ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਟਾਈਮ ਆਪਾਂ ਖੜ੍ਹੇ ਹਾਂ ਗੁਰੂ ਘਰ, ਤੇ ਗੁਰੂ ਘਰ ਕਿਉਂ ਖੜ੍ਹੇ ਹਾਂ ਇਹ ਵੀ ਤੁਹਾਨੂੰ ਦੱਸਦੇ ਹਾਂ। ਤੇ ਬਲੌਗ ਅੱਜ ਦਾ ਸ਼ੁਰੂ ਕਰਨ ਲੱਗੇ ਹਾਂ। ਆਪਣੇ ਪਿੰਡ ਹਰ ਸਾਲ ਜੋ ਨਗਰ ਕੀਰਤਨ ਹੁੰਦਾ, ਤੇ ਨਗਰ ਕੀਰਤਨ ਦੇ ਵਿੱਚ ਸਾਰਾ ਹੀ ਜੋ ਕਿੰਗਰਾ ਪਿੰਡ ਹੈ ਉਹ ਹਿੱਸਾ ਲੈਂਦਾ ਬੜੇ ਹੁੰਮ ਹੁਮਾ ਕੇ, ਤੇ ਹਰ ਥਾਂ ਪੰਡਾਲ ਲੱਗਦੇ ਆ, ਤੇ ਪੰਡਾਲਾਂ ਦੀ ਜੋ ਹੁੰਦੇ ਸੱਤ ਅੱਠ ਪੰਡਾਲ ਸਾਡੇ ਪਿੰਡ ਲੱਗਦੇ ਆ, ਲੰਗਰ ਦੀ ਸੇਵਾ ਸੰਗਤ ਕਰਦੀ ਹੈ। ਤੇ ਇਸ ਸਾਲ ਇੱਕ ਉਪਰਾਲਾ ਕਰਿਆ ਸਾਡੇ ਪਿੰਡ ਨੇ, ਕਿਉਂਕਿ ਸਾਰਾ ਪਿੰਡ ਇਕੱਠਾ ਹੋਇਆ, ਸਾਰੇ ਪਿੰਡ ਨੇ ਇਕੱਠੇ ਹੋ ਕੇ ਇੱਕ ਉਪਰਾਲਾ ਕਰਿਆ ਵੀ ਜੋ ਲੰਗਰ ਦੀ ਸੇਵਾ ਹੈ ਉਹ ਗੁਰੂ ਘਰ ਦੇ ਵਿੱਚ ਹੀ ਕਰਨੀ ਹੈ। ਸਾਰੇ ਪਿੰਡ ਨੇ ਇਕੱਠੇ ਹੋ ਕੇ ਇਹ ਉਪਰਾਲਾ ਕਰਿਆ। ਤੇ ਤੁਸੀਂ ਤੁਹਾਨੂੰ ਮੈਂ ਦਿਖਾਉਣਾ ਸਾਰਾ ਪਿੰਡ ਇਕੱਠਾ ਹੋ ਕੇ ਕੀ ਕੀ ਕਰ ਰਿਹਾ। ਕੱਲ੍ਹ ਨੂੰ ਆਪਣੇ ਜੋ ਨਗਰ ਕੀਰਤਨ ਪਿੰਡ ਦੇ ਵਿੱਚ ਸ਼ੁਰੂ ਹੋਣਾ, ਤੇ ਕੱਲ੍ਹ ਦਾ ਜੋ ਬਲੌਗ ਆ ਬਣਾਵਾਂਗੇ ਨਗਰ ਕੀਰਤਨ ਦਾ। ਤੇ ਅੱਜ ਸੰਗਤ ਆ ਰਹੀ ਹੈ ਮੱਥਾ ਟੇਕਣ, ਤੇ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ, ਤੇ ਸਾਰਾ ਪਿੰਡ ਕੀ ਦੀ ਜੋ ਸੇਵਾ ਭਾਵਨਾ ਤੁਹਾਨੂੰ ਮੈਂ ਦਿਖਾਉਣਾ ਬਾਹਰ। ਤੇ ਆਪਾਂ ਵੀ ਉੱਤੇ ਲੜੀਆਂ ਵਗੈਰਾ ਵੀ ਲਾਉਣੀਆਂ, ਤੇ ਇੱਧਰ ਪ੍ਰਧਾਨ ਜੀ ਵੀ ਪਹੁੰਚ ਗਏ ਆ। ਪ੍ਰਧਾਨ ਜੀ ਦਾ ਬਹੁਤ ਹੀ ਵੱਡਾ ਸਹਿਯੋਗ ਆ। ਤੇ ਕੁਛ ਕਹਿਣਾ ਚਾਹੋਗੇ ਪ੍ਰਧਾਨ ਜੀ?
ਸਾਰੇ ਨਗਰ ਨਾਲ ਹੀ ਹੈ ਬਾਈ।
ਕੁਛ ਚਾਰ ਗੱਲਾਂ ਬੋਲਦੇ। ਤੇ ਪ੍ਰਧਾਨ ਜੀ ਤੋਂ ਆਪਾਂ ਪੁੱਛਦੇ ਹਾਂ ਨਗਰ ਨਗਰ ਨੇ ਕਿਵੇਂ ਉਪਰਾਲਾ ਕੀਤਾ। ਤੇ ਹਾਂਜੀ ਪ੍ਰਧਾਨ ਜੀ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਆਪਣੇ ਨਗਰ ਨੇ ਬਹੁਤ ਸੋਹਣਾ ਉਪਰਾਲਾ ਕੀਤਾ। ਕੱਲ੍ਹ ਨੂੰ ਨਗਰ ਕੀਰਤਨ ਹੈ ਵੀ ਸਾਰਾ ਇੱਕ ਪਿੰਡ, ਸਾਰਾ ਇੱਕ ਇੱਕ ਇਕਜੁੱਟ ਪਿੰਡ ਹੋ ਗਿਆ। ਉਹਦਾ ਲੰਗਰ ਗੁਰੂ ਘਰ ਦੇ ਵਿੱਚ ਹੀ ਸਾਰਾ ਪ੍ਰੋਗਰਾਮ ਇੱਥੇ ਹੀ ਹੋ ਗਿਆ ਜੀ।
ਤੇ ਇਹ ਮੰਨ ਕੇ ਚਲੋ ਵੀ ਸਾਰੇ ਪਿੰਡ ਨੇ ਜੋ ਪਹਿਲਾਂ ਮੰਨ ਕੇ ਸੱਤ ਅੱਠ ਪੜਾਅ ਲੱਗਦੇ ਸੀ ਆਪਣੇ ਪਿੰਡ ਦੇ ਵਿੱਚ, ਤੇ ਹੁਣ ਮਤਲਬ ਚਲੋ ਵੀ ਇਹ ਕਿਵੇਂ ਉਪਰਾਲਾ ਕੀਤਾ ਤੁਸੀਂ?
ਹਾਂਜੀ ਹਾਂਜੀ
ਮੈਂ ਤਾਂ ਹੈ ਨਹੀਂ ਇਸ ਦੋ ਦਿਨ, ਤੇ ਤੁਸੀਂ ਦੱਸੋ ਮਾੜਾ ਜਿਹਾ ਵੀ ਕਿਵੇਂ ਸਾਰੀ ਸੰਗਤ ਨੇ
ਹਾਂਜੀ। ਇਹ ਸਾਰੀ ਸੰਗਤ ਜਦੋਂ ਆਈ, ਤੇਰੇ ਇੱਕ ਜੰਟਾ ਸਿੰਘ ਸੀ, ਉਹਨੇ ਸੁਝਾਅ ਦਿੱਤਾ ਸਾਨੂੰ, ਬਹੁਤ ਵਧੀਆ ਉਹਨੇ ਸੁਝਾਅ ਦਿੱਤਾ ਵੀ ਆਪਾਂ ਕਿਉਂ ਵਾਰੀ ਵਾਰੀ ਲੰਗਰ ਲਾਉਣੇ ਆ ਅਤੇ ਇੱਕ ਥਾਂ ਹੀ ਕਰਿਆ ਜਾਵੇ।
ਇਹ ਆਪਾਂ ਮੰਨ ਕੇ ਚੱਲੋ ਵੀ ਸਾਰੇ ਹੀ ਆਪਣੇ ਪਿੰਡਾਂ ਨੂੰ, ਸਾਰੇ ਹੀ ਕਮੇਟੀਆਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਥਾਂ ਲੰਗਰ ਲਾ ਕੇ ਆਪਾਂ ਸਾਰੇ ਹੀ ਨਾਲੇ ਤਾਂ ਆਪਣੇ ਸੰਯੋਗ ਹੋ ਜਾਣਾ ਗੁਰੂ ਘਰ ਦੇ ਵਿੱਚ, ਗੁਰੂ ਘਰ ਨੂੰ ਕੁਛ ਨਾ ਕੁਛ ਸੰਯੋਗ ਹੋ ਜਾਊਗਾ, ਕਿਉਂਕਿ ਲ- ਆਪਣੀ ਸੇਵਾ ਚੱਲਦੀ ਰਹਿੰਦੀ ਗੁਰੂ ਘਰ।
ਹਾਂਜੀ,
ਤੇ ਇਸ ਕਰਕੇ ਸਾਰੇ ਪਿੰਡ ਨੇ ਉਪਰਾਲਾ ਕੀਤਾ। ਆਏ ਸਾਲ ਬਾਰਿਸ਼ ਪੈਂਦੀ ਹੈ, ਪਰ ਹਜੇ ਸਾਰਾ ਕੰਮ ਪਿਆ ਹੈ, ਫਰਸ਼ਾਂ ਵਗੈਰਾ ਸਾਰਾ ਹਜੇ ਪੱਥਰ ਵਗੈਰਾ ਪਿਆ। ਇਸ ਕਰਕੇ ਸਾਰੇ ਪਿੰਡ ਨੇ ਸਹਿਯੋਗ ਦੇ ਨਾਲ ਅੱਜ ਆਪਾਂ ਇਹ ਸੇਵਾ ਕਰ ਰਹੇ ਹਾਂ, ਤੇ ਸਾਰਾ ਪਿੰਡ ਇਕੱਠਾ ਹੋ ਕੇ ਇੱਕ ਥਾਂ ਹੀ ਲੰਗਰ ਲੱਗੂਗਾ, ਕੋਈ ਪੜਾਅ ਪਿੰਡ ਦੇ ਵਿੱਚ ਨਹੀਂ ਹੋਊਗਾ। ਤੇ ਟੱਪੀ ਪਿੰਡ ਦੇ ਵਿੱਚ ਚਾਰ ਪੜਾਅ,
ਤਿੰਨ ਬਣਾਏ ਜੀ।
ਤਿੰਨ ਪੜਾਅ ਟੱਪੀ ਪਿੰਡ ਦੇ ਵਿੱਚ। ਟੱਪੀ ਪਿੰਡ ਵੀ ਸਾਡੇ ਨਾਲ ਸਹਿਯੋਗ ਦਿੰਦਾ। ਤੇ ਤੁਹਾਨੂੰ ਦਿਖਾਉਣੇ ਆ ਸੇਵਾ ਕਰਦੇ, ਸਾਰਾ ਹੀ ਪਿੰਡ ਇਕੱਠਾ ਹੋਇਆ ਇੱਥੇ, ਇਕੱਤਰਿਤ ਹੋਇਆ, ਮੱਥਾ ਟੇਕ ਕੇ ਤੇ ਸੇਵਾ ਕਰੀ ਜਾਂਦੇ ਆ। ਧੰਨਵਾਦ ਪ੍ਰਧਾਨ ਜੀ, ਸਾਰਿਆਂ ਦਾ ਧੰਨਵਾਦ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਸਾਰੇ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਲਓ ਜੀ ਚੱਲਦੇ ਹਾਂ ਫਿਰ ਆਪਾਂ ਬਾਹਰ, ਤੁਹਾਨੂੰ ਦਿਖਾਉਣੇ ਆ ਸੇਵਾ ਕਰਦੇ।
ਲਓ ਜੀ, ਆਪਣੀ ਸੇਵਾ ਲੱਗੀ, ਆਪਾਂ ਕਰਦਾ ਚਾਕੂ ਲੈ ਕੇ ਆਉਣੇ ਆ। ਸਾਹਮਣੇ ਦੁਕਾਨ ਆ ਪਰਚੂਨ ਦੀ ਤੇ ਉੱਧਰ ਸੇਵਾ ਕਰ ਰਹੇ ਸੇਵਾਦਾਰ, ਪਿੱਛੇ ਗਾਜਰਾਂ ਦੀ ਛਿੱਲਾ ਛਿਲਾਈ ਕਰ ਰਹੇ। ਕੱਲ੍ਹ ਨੂੰ ਸਬਜ਼ੀ ਬਣਾਉਣੀ ਹੋ ਕਿ ਲੰਗਰ ਚੱਲਣਾ ਇੱਥੇ ਕੱਲ੍ਹ ਨੂੰ। ਚੱਲਦੇ ਆ ਦੁਕਾਨ ਤੇ, ਤੁਹਾਨੂੰ ਵੀ ਦਿਖਾਉਣੇ ਆ, ਦੁਕਾਨਦਾਰ ਨਾਲ ਮਿਲਾਉਣੇ ਆ। ਜਗਦੇਵ ਜੀ, ਕਰਦਾ ਦਿਓ ਜੀ ਪੰਜ ਛੇ ਆ ਗੁਰੂ ਘਰ ਵਾਸਤੇ। ਕਿੱਥੇ ਪਈਆਂ?
ਗੁਰਦੁਆਰਾ ਵਾਲਿਆਂ ਦਾ ਇੱਕ ਮਸਲਾ
ਲਓ ਜੀ, ਇੱਧਰ ਸਾਰੀ ਸੰਗਤ ਸੇਵਾ ਕਰ ਰਹੀ ਹੈ ਗਾਜਰਾਂ ਕੱਲ੍ਹ ਨੂੰ ਸਬਜ਼ੀ ਵਾਸਤੇ।
ਤੇ ਪੈ ਗਿਆ ਸਾਰਾ ਇਹ ਗੁਰਦੁਆਰੇ ਵਾਲੇ ਤੇ ਪੈ ਗਿਆ ਇਹਨਾਂ ਦੇ।
ਇੱਧਰ ਮੁੱਖ ਸੇਵਾਦਾਰ ਗੁਰਜੰਟ ਸਿੰਘ ਤੇ ਇੱਧਰ ਸਾਡੇ ਮੈਂਬਰ ਸਾਹਿਬ, ਤੇ ਸਾਰਿਆਂ ਦੀ ਸੰਯੋਗ ਦੇ ਨਾਲ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਜੋ ਇਹ ਉਪਰਾਲਾ ਕੀਤਾ ਸਾਰੇ ਪਿੰਡ ਨੇ ਇਸ, ਇਸ ਵਾਰ ਗੁਰੂ ਘਰ ਲੰਗਰ ਲਾਉਣ ਦਾ, ਉਹ ਸ਼ਲਾਘਾਯੋਗ ਆ ਸਾਡਾ ਪਿੰਡ ਕਿੰਗਰਾ। ਇੱਧਰ ਸਾਰੇ ਸੇਵਾਦਾਰ ਜੋ ਸੇਵਾ ਕਰ ਰਹੇ, ਇੱਕ ਇੱਧਰ ਬੈਠੇ ਆ, ਇੱਧਰ ਬੱਚੇ ਸੇਵਾਦਾਰ ਕਰ, ਇੱਧਰ ਸਾਡੇ ਮੁੱਖ ਸੇਵਾਦਾਰ ਗੁਰੂ ਘਰ ਦੇ। ਹਾਂਜੀ ਤਾਇਆ ਜੀ, ਪਿੰਡ ਵਾਸਤੇ ਕੋਈ ਬੋਲੋਗੇ? ਨਹੀਂ ਨਹੀਂ ਬੋਲੋ ਥੋੜਾ ਬੋਲੋ ਬੋਲੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਗੁਰਮੀਤ ਸਿੰਘ ਭਾਈ ਬੋਲ ਰਿਹਾ ਤੇ ਆਪਣੇ ਸਾਰੇ ਨਗਰ ਪਿੰਡ ਕਿੰਗਰੇ ਦਾ ਬਹੁਤ ਹੀ ਬਹੁਤ ਧੰਨਵਾਦ ਕੀਤਾ ਜਾਂਦਾ, ਜੋ ਸਾਰਾ ਨਗਰ ਇਕੱਤਰ ਹੋ ਕੇ ਗੁਰੂ ਘਰ ਦੇ ਵਿਖੇ ਸਾਰੇ ਨ- ਪ- ਜਿਹੜਾ ਕੋਈ ਖਾਣ ਪੀਣ ਦਾ ਪ੍ਰੋਗਰਾਮ, ਪਕੌੜੇ ਵਗੈਰਾ ਗੁਰੂ ਘਰ ਪ੍ਰੋਗਰਾਮ ਕੀਤਾ ਗਿਆ। ਇਸ ਕਰਕੇ ਸਾਰੇ ਨਗਰ ਦਾ, ਕਿੰਗਰੇ ਪਿੰਡ ਦਾ ਬਹੁਤ ਹੀ ਬਹੁਤ ਭਾਈ ਗੁਰੂ ਘਰ ਵੱਲੋਂ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ, ਬਾਬਾ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਟੱਪੀ ਪਿੰਡ ਇੱਧਰ ਐਸ ਸਾਈਡ ਟੱਪੀ ਪਿੰਡ ਹੈ, ਤੁਹਾਨੂੰ ਦਿਖਾ ਦਿਆਂ ਮੈਂ। ਤੇ ਟੱਪੀ ਪਿੰਡ ਨੂੰ ਜੋ ਰਾਹ ਜਾਂਦਾ ਉਸ ਤੇ ਸੇਵਾ ਕਰ ਰਿਹਾ ਛੋਟੇ ਛੋਟੇ ਬੱਚੇ ਆ, ਦੇਖ ਸਕਦੇ ਹੋ ਤੁਸੀਂ। ਤੇ ਉਹਨਾਂ ਕੋਲੇ ਜਾ ਕੇ ਪੁੱਛਦੇ ਆ ਉਹਨਾਂ ਨੂੰ ਆਪਾਂ ਵੀ ਕਿਵੇਂ ਸਾਰੇ। ਆ ਦੇਖੋ, ਇੱਕ ਬੱਚਾ ਮੇਰੇ ਕੋਲੇ ਖੜਾ, ਇਹ ਥੋੜਾ ਸੰਗਦਾ, ਇਹ ਨਹੀਂ ਗਿਆ। ਇੱਕ ਬੱਚਾ ਆਹ ਖੜਾ ਵੀ ਸੰਗਦਾ ਹਜੇ। ਤੇ ਇੱਧਰ ਸੇਵਾ ਕਰ ਰਹੇ ਮੁੰਡੇ ਤੇ ਇੱਧਰ ਟਰੈਕਟਰ ਤੇ ਵੀ ਬੈਂਚ ਚੱਕ ਕੇ ਲੈ ਕੇ ਆਏ ਆ। ਚੱਲਦੇ ਆ ਉਹਨਾਂ ਕੋਲੇ ਆਪਾਂ, ਤੁਹਾਨੂੰ ਦਿਖਾਉਣੇ ਆ। ਆਏ ਸੀ ਲੜੀਆਂ ਲਾਉਣ ਤੇ ਕੁਛ ਕੁ ਲੜੀਆਂ ਚੱਲ ਪਈਆਂ, ਤੁਹਾਨੂੰ ਦਿਖਾ ਦਿੰਦੇ ਆ। ਇੱਥੋਂ ਨਹੀਂ ਦਿਖ ਰਿਹਾ, ਨੇੜੇ ਜਾ ਕੇ ਦਿਖਾਉਣੇ ਆ। ਕੁਛ ਲੜੀਆਂ ਨਹੀਂ ਚੱਲੀਆਂ, ਉਹਨਾਂ ਨੂੰ ਦੇਖਦੇ ਆ ਕੀ ਸਿਸਟਮ ਹੋ ਗਿਆ। ਦੇਖੋ, ਕੁਛ ਲੜੀਆਂ ਚੱਲੀ ਜਾਂਦੀਆਂ, ਦੇਖ ਸਕਦੇ ਹੋ ਤੁਸੀਂ। ਤੇ ਕੁਛ ਮੁੱਖ ਸੇਵਾਦਾਰ ਥੱਲੇ ਬੱਚੇ ਖੜੇ ਹੋਏ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਚਲੋ ਵੀ ਸੇਵਾਦਾਰੋ, ਚਲੋ ਮੈਂ ਵੀਡੀਓ ਬਣਾਉਣਾ ਤੁਹਾਡੀ, ਫੇਮਸ ਕਰਦਾ ਤੁਹਾਨੂੰ। ਲਓ ਇੱਧਰ ਲੱਗੇ ਹੋਏ ਸੇਵਾਦਾਰ ਗੁਰੂ ਘਰ ਦੇ ਗੇਟ ਦੇ ਅੱਗੇ, ਜੋ ਸੌ ਰੁਪਇਆ ਸੀ ਛਟੀਆਂ ਦਾ, ਉਹਨੂੰ ਗੁਰੂ ਘਰ ਦੇ ਅੰਦਰ ਕਰਨ ਲੱਗੇ ਹੋਏ ਆ।
ਓਏ ਥੋੜਾ ਥੋੜਾ ਝਾਕੋ ਨੀ, ਕੰਮ ਕਰੋ, ਝਾਕ ਕੇ ਤਾਂ ਮੈਂ ਤੁਸੀਂ ਆਪੇ ਦੇਖ ਜੂਗੇ। ਲਓ ਜੀ, ਇੱਧਰ ਲੱਗੇ ਪਏ ਆ ਸੇਵਾਦਾਰ ਸਾਰੇ ਜੋ ਗੁਰੂ ਘਰ ਦੇ ਗੇਟ ਦੇ ਅੱਗੇ ਆ। ਦੇਖੋ, ਸੌ ਰੁਪਇਆ ਸੀ, ਕੱਲ ਨੂੰ ਨਗਰ ਕੀਰਤਨ ਹੈ, ਇਸ ਕਰਕੇ ਇਹ ਚੱਕਣਾ ਜ਼ਰੂਰੀ ਸੀ। ਸਾਰੇ ਸੇਵਾਦਾਰਾਂ ਨੇ ਮਿਲ ਕੇ ਸਰ ਬਸ ਪੰਜ ਸੱਤ ਮਿੰਟਾਂ 'ਚ ਹੀ ਕੋਈ ਧੋ ਕੇ ਲਈ ਜਾਂਦਾ ਤੇ ਕੋਈ ਚੱਕ ਕੇ ਲਈ ਜਾਂਦਾ। ਆ ਦੇਖੋ, ਸਿਰਫ ਪੰਦਰਾਂ ਕੁ ਮਿੰਟ ਹੀ ਲੱਗਿਆ, ਸਭ ਤੋਂ ਤਗੜਾ ਥੱਬਾ ਲੈ ਕੇ ਆਂਦਾ ਮੁੰਡਾ। ਤੇ ਇਸ ਤਰ੍ਹਾਂ ਹੀ ਸਵੇਰ ਦੀ ਸੇਵਾ ਚੱਲ ਰਹੀ ਹੈ ਤੇ ਕੱਲ ਨੂੰ ਨਗਰ ਕੀਰਤਨ ਹੈ। ਲਓ ਜੀ, ਸੰਗਤ ਟੁੱਟ ਕੇ ਪੈ ਗਈ ਸ਼ੌਰ ਨੂੰ। ਛੋਟੇ ਛੋਟੇ ਬੱਚੇ ਵੀ ਸੇਵਾ ਕਰ ਰਹੇ ਆ। ਦੇਖੋ, ਸਾਰਿਆਂ ਦੀ ਆਊਗੀ, ਸਾਰਿਆਂ ਦੀ, ਟੈਨਸ਼ਨ ਕਾ ਮੰਨਦੇ ਤੁਸੀਂ ਕੰਮ ਕਰੋ, ਵਿਹਲਿਆਂ ਦੀ ਕੀ ਉਹ ਕਰਨੀ ਹੈ। ਕੰਮ ਕਰ, ਕੰਮ ਜਾ ਕੇ, ਮੇਰੇ ਤੋਂ ਕੰਮ ਹੈ ਨਹੀਂ। ਤੇਰਾ ਨੱਕ ਸੱਚ ਨੱਕ ਦਾ ਆਪਰੇਸ਼ਨ ਹੋਇਆ, ਤੂੰ ਬਰੇ ਹੋ ਸਕਦਾ। ਆ ਦੇਖੋ ਜੀ, ਸੇਵਾਦਾਰ ਚੱਕ ਕੇ ਲੈ ਗਏ ਸ਼ੌਰ ਨੂੰ। ਹਾਂਜੀ, ਲਓ ਜੀ, ਲੱਗੇ ਹੋਏ ਸਵੇਰ ਦੇ ਸੇਵਾਦਾਰ ਤੇ ਤੁਸੀਂ ਸਾਡੇ ਗੁਰੂ ਘਰ ਦੇ। ਸਵੇਰ ਦਿਨੇ ਆਪਾਂ ਲੜੀਆਂ ਲਾਈਆਂ ਸੀ, ਇਹ ਸੇਵਾਦਾਰ ਸਵੇਰ ਤੋਂ ਲੱਗੇ ਹੋਏ ਆ ਤੇ ਹੁਣ ਹੋ ਗਈ ਸ਼ਾਮ ਤੇ ਬਲੌਗ ਅੱਜ ਦਾ ਕਰਦੇ ਆ ਐਂਡ, ਸਵੇਰੇ ਫੇਰ। ਠੀਕ ਹੈ ਜੀ, ਠੀਕ ਹੈ, ਚਲੋ ਚਲੋ ਚਲੋ, ਕੋਈ ਨਹੀਂ। ਤੇ ਸਵੇਰੇ ਫੇਰ ਤੁਹਾਨੂੰ ਨਗਰ ਕੀਰਤਨ ਦੇ ਬਲੌਗ ਦੇ ਵਿੱਚ ਤੁਹਾਨੂੰ ਦ- ਦਰਸ਼ਨ ਕਰਾਵਾਂਗੇ। ਤੇ ਮੁੱਖ ਸੇਵਾਦਾਰ ਸਵੇਰ ਤੋਂ ਲੱਗਿਆ ਹੋਇਆ, ਛਟੀਆਂ ਛੁਟੀਆਂ ਵੈਸੇ ਬੰਦੇ ਨੇ ਬਹੁਤ ਚੱਕੀਆਂ। ਤੇ ਇਹ ਲੜੀਆਂ ਆਪਾਂ ਚਲਾਈਆਂ ਸੀ, ਕੁਝ ਲੜੀਆਂ ਚੱਲ ਪਈਆਂ ਸੀ ਤੇ ਅੱਧੀਆਂ ਕੁ ਨਹੀਂ ਚੱਲੀਆਂ, ਹੁਣ ਪਤਾ ਲੱਗਦਾ ਦਿਨੇ ਆਪਾਂ ਨੂੰ ਨਹੀਂ ਪਤਾ ਲੱਗਿਆ। ਤੇ ਹਮ ਹਮਾ ਕੇ ਸਾਰੇ ਪਿੰਡ ਨੇ ਸੇਵਾ ਕਰੀ ਹੈ। ਹਲਵਾਈ ਵੀ ਆ ਗਏ ਆ ਤੇ ਹੁਣ ਹਲਵਾਈਆਂ ਵਾਸਤੇ ਉਹ ਸਮਾਨ ਹੈ ਉਧਰ ਲੰਗਰ ਹਾਲ ਦੇ ਵਿੱਚ ਪਹੁੰਚਾ ਰਹੇ ਆ ਸੇਵਾਦਾਰ। ਤੇ ਆਪਾਂ ਲਾਉਣੇ ਬਲਬ। ਹਾਂਜੀ, ਪਾਓ ਪਾਓ ਚਾਹ ਚ ਚਾਹ ਬਣਾਓ, ਛਕਾਓ ਸਾਰਿਆਂ ਨੂੰ। ਆਹ ਦੇਖੋ ਜੀ, ਮੁੱਖ ਸੇਵਾਦਾਰ ਸਾਡੇ ਨੌਜਵਾਨ ਮੁੰਡੇ, ਇੱਧਰ ਸਰਪੰਚ ਸਾਹਿਬ।